ਆਪਾਂ ਚੱਲੇ ਆਂ ਆਲਮਗੀਰ। ਆਲਮਗੀਰ ਜਾਂਦੇ ਹੋਏ ਆਪਾਂ ਬੜੇ ਆਟੋ ਦੇ ਵਿੱਚ ਇੱਕ ਦੂਜੇ ਨੂੰ ਮਜ਼ਾਕ ਕਰ ਰਹੇ ਸੀ। ਆਹ ਰਾਸਤੇ 'ਚ ਇੱਕ ਟਰੈਕਟਰ ਮਿਲਿਆ, ਉੱਪਰ ਨਾ ਸਾਡੇ ਸਿੰਘ ਸੂਰਮੇ ਦੀ ਫੋਟੋ ਲੱਗੀ ਹੋਈ ਸੀ। ਮੈਨੂੰ ਨਾਮ ਨਹੀਂ ਪਤਾ ਇਹਨਾਂ ਦਾ, ਦਿਮਾਗ 'ਚ ਨਹੀਂ ਹੈਗਾ, ਸ਼ਾਇਦ ਕੁਲਵਿੰਦਰ ਜਟਾਣਾ ਜੀ ਆ ਸ਼ਾਇਦ, ਹੈ ਇੱਦਾਂ ਹੀ ਕਹਿੰਦੇ। ਫਿਰ ਆਪਾਂ ਇੱਦਾਂ ਹੀ ਆਲਮਗੀਰ ਪਹੁੰਚ ਗਏ। ਆਲਮਗੀਰ ਪਹੁੰਚ ਗਏ ਤੇ ਸੰਗਤ ਬਹੁਤ ਸੀ, ਭੀੜ ਵੀ ਬਹੁਤ ਸੀ। ਫਿਰ ਆਪਾਂ ਐਂਟਰ ਕਰਿਆ, ਫਿਰ ਉੱਥੋਂ ਗੱਜ ਕੇ ਜੈਕਾਰਾ ਬੁਲਾਇਆ ਇੱਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਦਾਂ ਹੀ ਕਰਦੇ ਕਰਦੇ ਆਪਾਂ ਹੌਲੀ ਹੌਲੀ ਅੱਗੇ ਵਧੇ, ਅੱਗੇ ਵਧੇ। ਉਹ ਭੀੜ ਬਹੁਤ ਜ਼ਿਆਦਾ ਸੀ, ਸੰਗਤ ਬਹੁਤ ਸੀ। ਇੱਦਾਂ ਹੀ ਗੰਨੇ ਦੀ ਕੁਲਹਾੜੀ ਆ ਗਈ। ਉੱਥੇ ਕੁਲਹਾੜੀ ਦੇ ਸੋਚਿਆ ਕਿ ਗੁੜ ਲਈਏ, ਫਿਰ ਸੋਚਿਆ ਕਿ ਜਾਂਦੇ ਹੋਏ ਲਵਾਂਗੇ। ਫਿਰ ਲੰਗਰ ਲੱਗਾ ਹੋਇਆ, ਰੋਟੀ ਆਪਾਂ ਘਰੋਂ ਖਾ ਕੇ ਗਏ ਸੀ, ਉੱਥੇ ਲੰਗਰ ਨਹੀਂ ਛਕਿਆ। ਫਿਰ ਨਾਲ ਦੇ ਕਹਿੰਦੇ ਛਬੀਲ ਚੱਲਦੀ ਪਈ ਆ, ਠੰਡੀ ਠੰਡੀ ਛਬੀਲ ਪੀਏ। ਫਿਰ ਆਪਾਂ ਛਬੀਲ ਦਾ ਇੱਕ ਇੱਕ ਸਿੱਟਿਆ ਗਲਾਸ ਅੰਦਰ। ਫਿਰ ਆਪਾਂ ਤੁਰ ਪਏ ਗੁਰੂ ਘਰ ਵੱਲ ਨੂੰ। ਠੀਕ ਆ ਜੀ, ਗੁਰੂ ਘਰ ਵੱਲ ਨੂੰ ਤੁਰ ਪਏ। ਉੱਥੇ ਇੱਦਾਂ ਪਹੁੰਚੇ ਆਪਾਂ ਗੁਰੂ ਘਰ, ਪਹਿਲਾਂ ਕਰਾਏ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾ ਕੇ ਫਿਰ ਅਸੀਂ ਅੰਦਰ ਨੂੰ ਗਏ। ਅੰਦਰ ਜਾ ਕੇ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ। ਫਿਰ ਆਪਾਂ ਤੁਰ ਪਏ ਜੀ ਇਸ਼ਨਾਨ ਕਰਨ ਵੱਲ। ਇਸ਼ਨਾਨ ਕਰਨ ਜਾਂਦੇ ਹੋਏ ਰਾਹ ਇੱਕ ਨਾ ਇਸ਼ਨਾਨ ਸਰੋਵਰ ਦੇ ਸਾਹਮਣੇ ਆਹ ਦੇਖੋ ਕਿੱਡੇ ਸੋਹਣੇ ਫੁੱਲ ਬੂਟੇ ਲੱਗੇ ਹੋਏ, ਬੜਾ ਵਧੀਆ ਲੱਗਦਾ ਉੱਥੇ ਜਾ ਕੇ। ਲੋਕੀ ਫੋਟੋ ਖਿਚਵਾ ਰਹੇ ਸੀਗੇ। ਫਿਰ ਹੀ ਆਪਾਂ ਇੱਦਾਂ ਕਰਕੇ ਕਿ ਇਸ਼ਨਾਨ ਕੀਤਾ, ਘਰੋਂ ਨਹਾ ਕੇ ਗਏ ਸੀ, ਇਹਦਾ ਕਰਕੇ ਫਿਰ ਪੰਜ ਇਸ਼ਨਾਨਾਂ ਹੀ ਕਰ ਲਈਆਂ। ਪੰਜ ਇਸ਼ਨਾਨਾਂ ਕਰਕੇ ਆਪਾਂ ਆਰਾਮ ਨਾਲ ਵਾਹਿਗੁਰੂ ਦਾ ਸ਼ੁਕਰ ਕੀਤਾ। ਵਾਹਿਗੁਰੂ ਦਾ ਸ਼ੁਕਰ ਕਰਕੇ ਫਿਰ ਆਪਾਂ ਸੋਚਿਆ ਕਿ ਚਲੋ ਦੇਗ ਕਰਾ ਲਈਏ। ਫਿਰ ਆਪਾਂ ਚਲੇ ਗਏ ਭਾਈ ਦੇਗ ਕਰਾਉਣ ਨੂੰ। ਤੇ ਪਹਿਲਾਂ ਕਟਾਈ ਪਰਚੀ, ਫਿਰ ਕਰਾਈ ਦੇਗ। ਦੇਗ ਕਰਾਉਣ ਤੋਂ ਬਾਅਦ ਆਪਾਂ ਆ ਗਏ ਭਾਈ ਗੁਰੂ ਘਰ ਦੇ ਅੰਦਰ। ਗੁਰੂ ਘਰ ਦੇ ਅੰਦਰ ਦਾ ਦਰਸ਼ਨ ਕਰਕੇ ਮਨ ਤ੍ਰਿਪਤ ਹੋ ਗਿਆ, ਮਨ ਨੂੰ ਇੰਨੀ ਸ਼ਾਂਤੀ ਮਿਲੀ ਨਾ ਕਿ ਅਸੀਂ ਕੋਈ ਦੱਸ ਨਹੀਂ ਸਕਦੇ। ਬੜਾ ਵੱਡਾ ਲੱਗਾ ਹੋਇਆ ਸੀਗਾ ਜੀ। ਇੱਦਾਂ ਹੀ ਆਪਾਂ ਗੁਰੂ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ। ਲਾਈਨ 'ਚ ਲੱਗ ਕੇ ਉਹ ਕਿਆ ਇੰਨਾ ਵਧੀਆ ਲੱਗਾ ਜੀ ਗੁਰੂ ਘਰ ਜਾ ਕੇ, ਬਹੁਤ ਵਧੀਆ। ਮੇਰੀ ਤਾਂ ਸਭ ਨੂੰ ਬੇਨਤੀ ਆ ਭਾਈ, ਗੁਰੂ ਘਰ ਜਾਇਆ ਕਰੋ ਸਾਰੇ।
ਚੰਨ ਦੇਖੈ ਦਇਆ ਕਰੇ ਜੀ, ਦਇਆ ਕਰੇ। ਤੁਧ ਬਿਨ ਅਗ ਨਾ ਕੀਮਤ ਕਰੇ ਤੁਧ ਭਾਵੈ।
ਦਿਖਾਵੇ ਢੋਲੋ, ਦੇਖ ਤਬ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਮੋਹਿ ਪਠਾਇਓ। ਜੋ ਹਮ ਕੋ ਪਰਦੇਸ ਉਚਰੈ।
ਦਰਸ਼ਨ ਕਰਨ ਤੋਂ ਬਾਅਦ ਆਪਾਂ ਗਏ ਬਾਹਰ ਜੀ, ਖਿਡੌਣੇ ਖਿਡੌਣੇ ਦੇਖੇ, ਬੱਚਿਆਂ ਦੇ ਝੂਲੇ ਝਾਲੇ ਦੇਖੇ। ਫਿਰ ਆਪਾਂ ਕਿਹਾ ਗੋਲ ਗੱਪੇ ਖਾਣ ਲੱਗੇ ਸੀਗੇ। ਗੋਲ ਗੱਪੇ ਤਾਂ ਬੇਕਾਰ ਸੀ, ਖਾਧੇ ਨਹੀਂ। ਫਿਰ ਇੱਦਾਂ ਹੀ ਆਪਾਂ ਘਰ ਨੂੰ ਵਾਪਸੀ ਤੁਰ ਪਏ। ਮੌਸਮ ਬਹੁਤ ਖਰਾਬ ਹੋ ਗਿਆ ਸੀਗਾ। ਮੌਸਮ ਖਰਾਬ ਹੋਣ ਕਰਕੇ ਆਪਾਂ ਫਿਰ ਜਲਦੀ ਜਲਦੀ ਸੋਚਿਆ ਕਿ ਘਰੇ ਚੱਲੀਏ, ਕੁਛ ਜ਼ਿਆਦਾ ਖਰੀਦਿਆ ਵੀ ਨਹੀਂ। ਲਓ ਜੀ, ਆਪਾਂ ਇੱਥੇ ਕਰਦੇ ਹਾਂ ਆਪਣੇ ਪਹਿਲੇ ਵਲੋਗ the and. ਤੇ ਪਲੀਜ਼ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡੇ 10।